ਰਜਵੰਤ ਕੌਰ ਪਿੰਡ ਕੁਸੰਬੜੀ ਜਦੋਂ ਵੀ ਅਸੀਂ ਪਿੰਡ ਵਿੱਚ ਦਾਖਲ ਹੁੰਨੇ ਆਂ ਗੰਦੇ ਪਾਣੀ ਚੋਂ ਲੰਘ ਕੇ ਫਿਰ ਕਰਾਮੀ ਚ ਵੜਦੇ ਆਂ ਕੱਪੜੇ ਸਾਡੇ ਉਹ ਖਰਾਬ ਹੋ ਜਾਂਦੇ ਆਂ ਜੇ ਕਿਸੇ ਰਿਸ਼ਤੇਦਾਰੀ ਵਿੱਚ ਜਾਇਦਾ ਛਿੱਟਿਆਂ ਨਾਲ ਕੱਪੜੇ ਉਹ ਖਰਾਬ ਹੁੰਨੇ ਤਾਂ ਨਾਲ ਹੋਰ ਕੱਪੜੇ ਚੱਕੋਣੇ ਪੈਂਦੇ ਅਸੀਂ ਜੋ ਆ ਕੇ ਸਾਡੇ ਉਹ ਸਾਰੇ ਅੰਦਰਾਂ ਚ ਬੰਦ ਨੇ ਸਕੂਲ ਜਾਂਦੇ ਆਂ ਉਹ ਬੱਚੇ ਕੋਈ ਗਿਰ ਜਾਂਦਾ ਹੈ ਕੋਈ ਬੈਗ ਲਿੱਪੜ ਜਾਂਦਾ ਹੈ ਅਸੀਂ ਬੜੇ ਤੰਗ ਆਂ ਵੀ ਪਿਛਲੇ ਲੰਮੇ ਸਮੇਂ ਤੋਂ ਇਸ ਗੰਦੇ ਪਾਣੀ ਦੇ ਜਿਹੜਾ ਫਰਨੀ ਦੇ ਆਲੇ ਦੁਆਲੇ 4 ਸਕੇਰੇ ਪਿੰਡ ਜਿਹੜਾ ਗੰਦਾ ਪਾਣੀ ਖੜਾ ਔਰ ਲੋਕ ਅੱਜ ਜੇ ਘਰਾਂ 'ਚ ਵੀ ਬੜਨਾ ਤਾਂ ਲੋਕਾਂ ਨੂੰ ਜੁੱਤੀਆਂ ਉਤਾਰ ਕੇ ਘਰਾਂ 'ਚ ਨੰਗੇ ਪੈਰੀ ਜਿਹੜਾ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਘਰਾਂ ਜਾਣਾ ਪੈਂਦਾ ਔਰ ਚਾਰ ਮਹੀਨੇ ਹੋਇਆ ਗਲੀ ਬਣਾਈ ਨੂੰ ਨਾਈਆਂ ਵਾਲੀ ਗਲੀ ਆ ਚਾਰੇ ਮਹੀਨੇ ਹੋਇਆ ਗਲੀ ਵੀ ਡੱਬ ਗਈ ਘਰਾਂ ਦੇ ਕੰਦਾਂ ਡੱਬ ਰਹੀਆਂ ਅੰਦਰ ਅੱਜ ਪਾਣੀ ਵੜ ਗਏ ਅੰਦਰ ਅੱਜ ਪਾਣੀ ਵੜ ਗਏ ਆ ਕੇ ਪੂਰਾ ਦੇਖੋ ਆ ਪਾਣੀ ਕੀ ਘਰਾਂ ਦੇ ਵਿੱਚ ਪਾਣੀ ਭੜੇ ਪਿਆ ਸਾਰੇ ਐਮਐਲਏ ਐਮਪੀ ਜਾਂ ਪ੍ਰਸ਼ਾਸਨ ਦੇ ਧਿਆਨ ਚ ਪਿੰਡ ਵਾਲੇ ਨੇ ਜਿਹੜੇ ਨਿਵਾਸੀ ਨੇ ਲਿਆ ਚੁੱਕੇ ਨੇ ਅੱਜ ਤੱਕ ਕਿਸੇ ਨੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਸੋ ਅੱਜ ਸਾਰੇ ਨਗਰ ਦੀਆਂ ਬੀਬੀਆਂ, ਮਾਵਾਂ, ਸਾਡੀਆਂ ਬਜ਼ੁਰਗ, ਨੌਜਵਾਨ ਸਾਰੇ ਇਕੱਠੇ ਹੋ ਕੇ ਅੱਜ ਇਸ ਮਸਲੇ ਦਾ ਹੱਲ ਕਰਨ ਦੀ ਮੰਗ ਕਰ ਰਹੇ ਨੇ ਫਤੇਗੜ ਸਾਹਿਬ ਦੇ ਪਿੰਡ ਕਸੂਂਬੜੀ ਵਿੱਚ ਲੋਕ ਹੋਏ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਤੇ ਪਿੰਡ ਦੇ ਲੋਕਾਂ ਨੇ ਕਿਹਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ ਸਾਡੇ ਪਿੰਡ ਨਾ ਆਵੇ ਵੋਟ ਮੰਗਣ ਪਿੰਡ ਕਸੂਂਬੜੀ ਵਿੱਚ ਪਿੰਡ ਦੇ ਲੋਕ ਨਰਕਪਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ ਕਿਉਂਕਿ ਇੱਥੇ ਗੰਦੇ ਪਾਣੀ ਦਾ ਨਿਕਾਸੀ ਨਾ ਹੋਣ ਕਾਰਨ ਪਿੰਡ ਦੀਆਂ ਸਾਰੀਆਂ ਸੜਕਾਂ ਤੇ ਗੰਦਾ ਪਾਣੀ ਜਮਾ ਹੋਇਆ ਪਿਆ ਜਿਸ ਕਰਕੇ ਲੋਕਾਂ ਨੂੰ ਉਸ ਦੇ ਵਿੱਚ ਹੀ ਲੰਘਣਾ ਪੈਂਦਾ ਹੈ ਇਸ ਮੌਕੇ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਨੇ ਕਿਹਾ ਕਿ ਪਿੰਡ ਦੇ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਕਈ ਵਾਰੀ ਪਾਣੀ ਦੀ ਨਿਕਾਸੀ ਦੇ ਹੱਲ ਬਾਰੇ ਕਿਹਾ ਗਿਆ ਪਰ ਉਨ੍ਹਾਂ ਦੀ ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਗਈ ਪਿਛਲੇ ਲੰਮੇ ਸਮੇਂ ਇਸ ਸਮੱਸਿਆ ਨਾਲ ਉਹ ਜੂਝ ਰਹੇ ਨੇ ਰਾਜਵੰਤ ਕੌਰ ਤੇ ਗੁਰਨਾਮ ਸਿੰਘ ਨੇ ਕਿਹਾ ਕਿ ਜੇਕਰ ਉਹ ਘਰ ਤੋਂ ਬਾਹਰ ਜਾਂਦੇ ਨੇ ਤਾਂ ਉਹਨਾਂ ਨੂੰ ਇਸ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ ਉੱਥੇ ਹੀ ਪਿੰਡ ਦੇ ਵਿੱਚ ਕਈ ਬਿਮਾਰੀਆਂ ਫੈਲਣ ਦਾ ਵੀ ਖਾਸਾ ਬਣਿਆ ਹੋਇਆ ਉਹਨਾਂ ਨੇ ਕਿਹਾ ਕਿ ਪਿੰਡ ਵਿੱਚ ਸਾਡੇ ਕੋਲ ਕੋਈ ਵੀ ਵੋਟ ਮੰਗਣ ਨਾ ਆਵੇ ਰਾਜਵੰਤ ਕੌਰ ਪਿੰਡ ਕੁ ਸੰਬੜੀ ਜਦੋਂ ਵੀ ਅਸੀਂ ਪਿੰਡ ਵਿੱਚ ਦਾਖਲ ਹੁੰਨੇ ਆ ਗੰਦੇ ਪਾਣੀ ਚੋਂ ਲੰਘ ਕੇ ਫੇਰ ਘਰਾਂ ਵਿੱਚ ਵੱਢਦੇ ਆ ਕੱਪੜੇ ਸਾਡੇ ਉਹ ਖਰਾਬ ਹੋ ਜਾਂਦੇ ਆ ਜੇ ਕਿਸੇ ਰਿਸ਼ਤੇਦਾਰੀ ਵਿੱਚ ਜਾਈਦਾ ਛਿੱਟਿਆਂ ਨਾਲ ਕੱਪੜੇ ਉਹ ਖਰਾਬ ਹੁੰਨੇ ਤਾਂ ਨਾਲ ਹੋਰ ਕੱਪੜੇ ਚੱਕੋਣੇ ਪੈਂਦੇ ਜੋ ਆ ਕੇ ਸਾਡੇ ਉਹ ਸਾਰੇ ਅੰਦਰਾਂ ਚ ਬੰਦ ਨੇ ਸਕੂਲ ਜਾਂਦੇ ਆ ਉਹ ਬੱਚੇ ਕੋਈ गिर ਜਾਂਦਾ ਹੈ ਕੋਈ ਬੈਗ ਲਿਪ ਬੜ ਜਾਂਦਾ ਹੈ ਅਸੀਂ ਬੜੇ ਕੰਗ ਹੈ ਕਿਹੜੇ ਵੀ ਲਿਬੜ ਜਾਣੇ ਗੱਡੀਆਂ ਵਿੱਚ ਜਾ ਕੇ ਗੱਡੀਆਂ ਤੇ ਧੋਨੀਆਂ ਵੀ ਹਨ ਕਿ ਤੇ ਚੰਗੇ ਪਾਸੇ ਜਾਣਾ ਗੱਡੀਆਂ ਉਹ ਮੋਟਰਸਾਈਕਲ ਬੁਰਾ ਹਾਲ ਹੁੰਦਾ ਜਨਾਨੀ ਮੋਟਰਸਾਈਕਲ ਦੇ ਪਿੱਛੇ ਬੈਂਦੀ ਆ ਉਹਦੇ ਕੱਪੜੇ ਸਾਰੇ ਕਿਰ ਵੀ ਲੈ ਕਿੰਨੇ ਕਿੰਨੇ ਮਸ਼ੀਨਰੀਆਂ ਗਿਰਦੀਆਂ ਨੇ ਉਹਨਾਂ ਨੂੰ ਨਾ ਆਤੜਾ ਕੇ ਫੇਰ ਭੇਜੀ ਜਾ ਰਿਹਾ ਰਿਸ਼ਤੇਦਾਰ ਆਣੇ ਰਿਸ਼ਤੇਦਾਰ ਆਣੇ ਸਭ ਗਾਵਾਂ ਘਟਕੇ ਜਾਂਦੇ ਕੌਣ ਕਰਦੀ ਪੰਚਾਇਤ ਨੂੰ ਅਸੀਂ ਵੋਟਾਂ ਪਾਉਨੇ ਆ ਬੋਟਾ ਪਾਉਣੇ ਬੋਟਾਂ ਲੈ ਕੇ ਚਲੇ ਜਾਣੇ ਸੁਣਾਈ ਕੋਈ ਨਹੀਂ ਹੋਈ ਅੱਜ ਤੱਕ ਆਉਂਦੇ ਜਰੂਰ ਆ ਫਿਰ ਨਹੀਂ ਕੋਈ ਦਿਸਦਾ ਸਾਡੇ ਕੋਲ ਨਹੀਂ ਪੀ ਨਹੀਂ ਆ ਆਉਂਦੇ ਜਰੂਰ ਨੇ ਹਾਂ ਹਾਂ ਕਰ ਜਾਨੇ ਕਹਿੰਨੇ ਵੀ ਹਾਂ ਜਰੂਰ ਬਣਾਵਾਂਗੇ ਬਣਾਵਾਂਗੇ ਬਣਾਉਣਾ ਕੀ 10 ਗੇੜ ਮਾਰ ਕੇ ਲੰਘਦੇ ਜਾਣਾ ਆਮ ਪਾਲਟੀ ਆ ਕਹਿੰਦੇ ਨਜਾਇਜ਼ ਕਬਜੇ ਹਟਾਉਂਗੇ ਉਹ ਉਹਨਾਂ ਨੇ ਕੋਈ ਨਜਾਇਜ਼ ਕਬਜਾ ਨਹੀਂ ਕੋਈ ਨਹੀਂ ਤੇ ਮਰਜੀ ਕੋਈ ਨਹੀਂ ਹੁਣ ਸਪਰ ਸਾਡਾ ਪੰਚਾਇਤ ਜਮੀਨ ਵਿੱਚ ਪਾਣੀ ਘਰੂਗਾ ਵੀਰੇ ਜਾ ਕੇ ਪਾਣੀ ਇਕੱਠਾ ਗੇਰ ਕੇ ਫਿਰ ਅੱਗੋਂ ਪਾਣੀ ਅੱਗੇ ਪੈਪ ਲਾਈਨ ਰਾਹੀਂ ਜਾ ਸਕਦਾ ਨਹੀਂ ਤੇ ਸਾਡਾ ਪਿੰਡ ਅੱਧਾ ਪਿੰਡ ਡੱਬਿਆ ਪਿਆ ਚਾਰ ਮਹੀਨੇ ਹੋਇਆ ਗਲੀ ਬਣਾਈ ਨੂੰ ਨਾਈਆਂ ਵਾਲੀ ਗਲੀ ਆ ਚਾਰੇ ਮਹੀਨੇ ਹੋਇਆ ਗਲੀ ਵੀ ਡੱਬ ਗਈ ਘਰਾਂ ਦੇ ਕੰਧਾਂ ਡੱਬ ਰਹੀਆਂ ਅੰਦਰ ਅੱਜ ਪਾਣੀ ਵੜ ਗਏ ਲੈ ਕੇ ਨਹੀਂ ਸਾਡੀ ਤਾਂ ਤੁਰੀ ਅੰਦਰ ਅੱਜ ਪਾਣੀ ਵੜ ਗਏ ਆ ਕੇ ਪੂਰਾ ਦੇਖੋ ਆ ਪਾਣੀ ਕੀ ਘਰਾਂ ਦੇ ਵਿੱਚ ਪਾਣੀ ਵੜੇ ਪਿਆ ਬਲੌਕ ਖੇੜੇ ਦੇ ਪਿੰਡ ਕਸੰਬੜੀ ਦੇ ਵਿੱਚ ਖੜਿਆ ਜੋ ਜ਼ਿਲ੍ਹਾ ਫਤਿਹਗੜ ਸਾਹਿਬ ਦਾ ਪਿੰਡ ਆ ਔਰ ਇਸ ਪਿੰਡ ਦੇ ਵਿੱਚ ਅੱਜ ਲੋਕਾਂ ਦੀ ਦੇਖੋ ਤੁਸੀਂ ਕਿੰਡੀ ਵੱਡੀ ਮੁਸ਼ਕਲ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਦੰਦੇ ਦੇ ਪਾਣੀ ਦੇ ਜਿਹੜਾ ਫਰਨੀ ਦੇ ਆਦਿ ਚਾਰ ਸਕੇਰੇ ਪਿੰਡ ਜਿਹੜਾ ਗੰਦਾ ਪਾਣੀ ਖੜਾ ਔਰ ਲੋਕ ਅੱਜ ਜੇ ਘਰਾਂ 'ਚ ਵੀ ਬੜਨਾ ਤਾਂ ਲੋਕਾਂ ਨੂੰ ਜੁੱਤੀਆਂ ਉਤਾਰ ਕੇ ਘਰਾਂ 'ਚ ਨੰਗੇ ਪੈਰੀ ਜਿਹੜਾ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਘਰਾਂ 'ਚ ਜਾਣਾ ਪੈਂਦਾ ਔਰ ਬੱਚਿਆਂ ਨੇ ਸਕੂਲ ਜਾਣਾ ਹੈ ਜਾਂ ਕਿਸੇ ਨੇ ਸ਼ਹਿਰ ਜਾਣਾ ਹੈ ਕਿਸੇ ਨੇ ਖੇਤ ਜਾਣਾ ਹੈ ਤਾਂ ਜਾਂ ਕਿਸੇ ਰਾਹਗੀਰ ਨੇ ਇੱਥੇ ਨੰਦਣਾ ਤਾਂ ਜਿਹੜੇ ਆਲੇ-ਦਾਲ ਇਹ ਪਿੰਡਾਂ ਨੂੰ ਜਿਹੜਾ ਰਸਤਾ ਜਾਂ ਅੰਦਰ तकरीबन 15-20 ਪਿੰਡਾਂ ਨੂੰ ਇਹ ਰਸਤਾ ਜੋੜਦਾ ਪਰ ਸਾਰੇ ਰਸਤੇ ਦੇ ਵਿੱਚ ਇਹ ਜਿਹੜਾ ਪਿੰਡ ਦੇ ਜਿਹੜਾ ਗੰਦਾ ਪਾਣੀ ਆ ਸਾਰਾ ਰਸਤੇ ਦੇ ਵਿੱਚ ਖੜਾ ਔਰ ਸਾਰੇ ਐਮਐਲਏ ਐਮਪੀ ਜਾਂ ਪ੍ਰਸ਼ਾਸਨ ਦੇ ਧਿਆਨ ਚ ਪਿੰਡ ਵਾਲੇ ਨੇੜੇ ਨਿਵਾਸੀ ਨੇ ਲਿਆ ਚੁੱਕੇ ਨੇ ਅੱਜ ਤੱਕ ਕਿਸੇ ਨੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰੀ ਸੋ ਅੱਜ ਸਾਰੇ ਨਗਰ ਦੀਆਂ ਬੀਬੀਆਂ ਮਾਵਾਂ ਸਾਡੀਆਂ ਬਜ਼ੁਰਗ ਨੌਜਵਾਨ ਸਾਰੇ ਇਕੱਠੇ ਹੋ ਕੇ ਅੱਜ ਇਸ ਮਸਲੇ ਦਾ ਹੱਲ ਕਰਨ ਦੀ ਮੰਗ ਕਰ ਰਹੇ ਨੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਗੰਦਾ ਪਾਣੀ ਚਾਰ ਸ਼ਫੇਰੇ ਆਹ ਪਿੰਡ ਦੀ ਜਿਹੜੀ ਨਿਕਾਸੀ ਆ ਉਹਦਾ ਅਜੇ ਤੱਕ ਕਿਸੇ ਨੇ ਸੋਚੇ ਹੀ ਨਹੀਂ ਕੋਈ ਐਮਐਲਏ ਕੋਈ ਐਮਪੀ ਆਉਂਦਾ ਨਹੀਂ ਜੇ ਕੋਈ ਆਉਂਦਾ ਹੈ ਅਫਸਰ ਤਾਂ ਉਹ ਲਾਰਾ ਲਾ ਕੇ ਚਲੇ ਜਾਂਦਾ ਹਾਲਾਂਕਿ ਬਹੁਤ ਛੋਟਾ ਮਸਲਾ ਹੈ ਕਿਹੜਾ ਇਹ ਪਿੰਡ ਦਾ ਇੱਥੇ ਅਸਲ ਮਹਿਨਜ ਜੋ ਪਿੰਡ ਦਾ ਛੱਪੜ ਹੈ ਉਹ ਛੱਪੜ ਦੇ ਵਿੱਚ ਨਜਾਇਜ਼ ਕਬਜ਼ੇ ਹੋ ਗਏ ਕਿਸੇ ਨੇ ਨਜਾਇਜ਼ ਕਬਜ਼ੇ ਨਹੀਂ ਛਡਾਏ ਜਾਂ ਉਹਨੂੰ ਪਟਾਈ ਨਹੀਂ ਕਰੀ ਉਹਦੀ ਉਹ ਪਾਣੀ ਆ ਜਿਹੜਾ ਅੱਜ ਪਾਣੀ ਓਵਰਫਲੋ ਹੋ ਕੇ ਪਾਣੀ ਨੂੰ ਨਿਕਾਸੀ ਵੀ ਕਿਤੇ ਠਾਹ ਨਹੀਂ ਹੈ ਤਾਂ ਉਹਨੇ ਸੜਕਾਂ ਤੇ ਗਲੀਆਂ ਤੇ ਹੀ ਆਉਣਾ ਸੋ ਅੱਜ 75 ਸਾਲ ਦਾ ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ ਅੱਜ 75 ਸਾਲ ਹੋ ਗਏ 76 ਸਾਲ ਹੋ ਗਏ ਲੋਕਾਂ ਨੂੰ ਵੋਟਾਂ ਪਾਉਂਦਿਆਂ ਨੂੰ ਸਰਕਾਰਾਂ ਨੂੰ ਜਿਹੜੀ ਵੀ ਸਰਕਾਰ ਬਣਦੀ ਹੈ ਉਹਨਾਂ ਨੂੰ ਲਾਰਾ ਲਾ ਕੇ ਚੱਲੇ ਜਾਂਦੀ ਹੈ ਪਰ ਅੱਜ 76 ਸਾਲ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਫਤਿਹਗੜ ਸਾਹਿਬ ਦਾ ਪਿੰਡ ਪੰਜਾਬ ਦੇ ਵਿੱਚ ਅੱਜ ਇਹਨਾਂ ਗਲੀਆਂ ਦੇ ਵਿੱਚ ਨੂੰ ਲੰਘਿਆ ਨਹੀਂ ਜਾ ਸਕਦਾ ਮਸ਼ਕ ਗੰਦਾ ਮਾਰਦਾ ਹੋਰੇ ਬਦਬੂ ਮਾਰ ਰਹੀ ਹੈ ਔਰ ਸੁੰਡ ਚੱਲ ਰਹੇ ਨੇ ਘਰਾਂ ਦੇ ਲੋਕਾਂ ਦੇ ਨੀਵਾਂ ਬੈਠ ਨਹੀਂ ਆ ਤੜਦੀਆਂ ਔਰ ਬਹੁਤ ਮਾੜੇ ਹਾਲਾਤ ਨੇ ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਪੰਜਾਬ ਸਰਕਾਰ ਜਿਹੜੀ ਹੈ ਉੱਥੇ ਵਿਧਾਨ ਸਭਾ ਦੇ ਵਿੱਚ ਰੋਜ਼ ਡਰਾਮੇਬਾਜ਼ੀਆਂ ਚੁਟਕਲੇਬਾਜ਼ੀਆਂ ਪੱਟਾਂ ਤੇ ਥਾਪੀਆਂ ਮਾਰ ਰਹੇ ਨੇ ਉਹ ਇੱਥੇ ਆ ਕੇ ਦੇਖਣ ਆ ਪਿੰਡਾਂ ਦੇ ਸਾਡਾ ਕੀ ਹਾਲ ਹੈ ਉੱਥੇ ਐਵੇਂ ਦਮਗਜੇ ਮਾਰਦੇ ਨੇ ਇੱਕ ਦੂਜੇ ਨੂੰ ਤੁਮਤਬਾਜ਼ੀ ਕਰਨ ਦਾ ਐਵੇਂ ਜਨਾਨੀਆਂ ਦੀ ਲੜਾਈਆਂ ਲੜ ਰਹੇ ਨੇ ਉੱਥੇ ਉਧਰਾਨ ਸਭਾ ਦੇ ਵਿੱਚ ਕੰਮ ਕਰਕੇ ਦਿਖਾਉਣ ਕੰਮ ਕਰਕੇ ਪਤਾ ਲੱਗੂ ਵਿਕਾਸ ਹੋ ਰਿਹਾ ਵਿਕਾਸ ਸਾਨੂੰ ਪਿੰਡਾਂ ਚਾਹੀਦਾ ਵਿਕਾਸ ਸਾਨੂੰ ਸਾਰਾ ਚਾਹੀਦਾ ਸਾਨੂੰ ਉੱਥੇ ਜਿਹੜੀ ਵੀਡੀਓ ਬਣਾ ਬਣਾ ਕੇ ਰੋਜ਼ ਚੁਟਕਲੇ ਸਾਰ ਰਹੇ ਸਾਨੂੰ ਇਹਨਾਂ ਦੀ ਕੋਈ ਲੋੜ ਨਹੀਂ ਹੈ ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਔਰ ਡਿਪਟੀ ਕਮਿਸ਼ਨਰ ਸ਼੍ਰੀ ਫਤੇਕਰ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਆ ਔਰ ਵੀਡੀਓ ਸਾਹਿਬ ਨੂੰ ਡੀਡੀਪੀਓ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਇਸ ਪਿੰਡ ਦਾ ਮਸਲਾ ਹੱਲ ਕਰਿਆ ਜਾਵੇ ਨਹੀਂ ਆਉਣ ਵਾਲੇ 10 ਦਿਨ ਤੋਂ ਬਾਅਦ ਅਸੀਂ ਪਿੰਡ ਦੇ ਸਾਰੇ ਲੋਕਾਂ ਨੂੰ ਲੈ ਕੇ ਇਸ ਮਸਲੇ ਸੰਬੰਧੀ ਸੰਗਠਨ ਉਲੀਕਾਂਗੇ ਮੈਂ ਗਰਮਨਾਮਾ ਦਿੰਦਾ ਤੁਹਾਨੂੰ ਗੰਭੀਰਤਾ ਬੋਲਾਂਗੀ ਅਰੇ ਪਿੰਡ ਚ ਪਾਣੀ ਦਾ ਬਹੁਤ ਰੋਲ ਆ ਰਿਹਾ ਹੈ ਜੀ ਇਹ ਕਈ ਵਾਰ ਬਣਦੀ ਕਹਾਣੀ ਜੀ ਸਾਰੇ ਆਪ ਚਾਹੀਏ ਆਪਰਾਮਾ ਜਾਏਗੀ ਕੋਈ ਰਹੇਗੀ ਸੜੀ ਸੁਣੀ ਜਿਹਾ ਆਏਗਾ ਉਹ ਪਾਣੀ ਦੇ ਵਿੱਚ ਨਹੀਂ ਆਉਣੀ ਲੰਮੇਗੀ ਛੋਟੇ ਪਾਣੀ ਬਹੁਤ ਪਾਣੀ ਖੜਾ ਹੈ ਬੋਸ ਸਾਹਿਬ ਜੀ ਦੇਖ ਲਈ ਤੁਸੀਂ ਠੀਕ ਹੈ ਜੀ ਕਿਰਪਾ ਕਰਕੇ ਮਿਹਰਮਾਨੀ ਕਰੋ ਸਾਡੇ ਪਰ ਸੰਤਾ ਲੰਗੜਾ ਬਹੁਤ ਆਕਵਾਵਾ ਹੈ ਜੀ ਦੇ ਅਸੀਂ ਇਹ ਕਈ ਵਾਰ ਅਮਲਾ ਦਰਨੀ ਵੀ ਬੇਨਤੀ ਕਰੀ ਹੈ ਜੀ ਉਹਨਾਂ ਨੇ ਵੀ ਕਿਹਾ ਜੀ ਪਰ ਕੋਈ ਨਹੀਂ ਆ ਬੋਗੜਾ ਹੁਣ ਬੋਟਾ ਆ ਰਹੀਆਂ ਚੋਣਾਂ ਦੀ ਵੇਦ ਆਉਂਦੀ ਹੈ ਜੀ ਕਿਸੇ ਨੂੰ ਬੇਟਰੀ ਜੀ ਪਾਣੀ ਜੀ ਨਾਲ ਸਾਡਾ ਮਗਲ ਆ ਗਿਆ ਜੀ